ਇੱਕ ਤਾਂ ਤੇਰੀ ਮਾਂ ਨਹੀਂ ਹੈਗੀ, ਹੁਣ ਸਾਰਾ ਸਿਆਪਾ ਮੈਨੂੰ ਕਰਨਾ ਪੈਣਾ। ਦੇਖ ਭਾਈ, ਮੇਰੇ ਤਾਂ ਹੱਥ ਖੜੇ ਨੇਗੇ, ਮੈਥੋਂ ਨਹੀਂ ਸਾਂਭੀ ਜਾਣੀ। ਨਾਲੇ ਨਾ ਹੁਣ ਤੇਰਾ ਨੌਵਾਂ ਮਹੀਨਾ ਪੂਰਾ ਹੋਣ ਵਾਲਾ, ਮੈਂ ਤਾਂ ਕਹਿੰਦੀ ਆਪਦੀ ਭੈਣ ਨੂੰ ਬੁਲਾ ਲੈ।
ਮੰਮੀ, ਉਹ ਕੀ ਕਰੂਗੀ ਵਿਚਾਰੀ? ਨਾਲੇ ਉਹਨੂੰ ਇਸ ਬਾਰੇ ਕੀ ਪਤਾ?
ਉਹ ਪਤੇ ਪੁੱਤੇ ਦਾ ਮੈਨੂੰ ਨਹੀਂ ਪਤਾ। ਜੇ ਆਪਣੀ ਭੈਣ ਨੂੰ ਨਹੀਂ ਬੁਲਾਉਣਾ ਨਾ, ਕਿਸੇ ਹੋਰ ਰਿਸ਼ਤੇਦਾਰ ਨੂੰ ਬੁਲਾ ਲੈ, ਜਿਹੜਾ ਤੈਨੂੰ ਆ ਕੇ ਸਾਂਭ ਲੇ। ਮੇਰੇ ਤੇ ਨਹੀਂ ਹੈਗੀ ਇੰਨੀ ਹਿੰਮਤ।
ਮੰਮੀ ਜੀ, ਜੇ ਤੁਸੀਂ ਨਹੀਂ ਮੈਨੂੰ ਸਾਂਭੋਗੇ ਤਾਂ ਹੋਰ ਕੌਣ ਸਾਂਭੂਗਾ? ਜੇ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਉਹ ਆ ਜਾਂਦੀ। ਨਾਲੇ ਮੇਰਾ ਹੋਰ ਕੌਣ ਆ ਰਿਸ਼ਤੇਦਾਰ?
ਨਹੀਂ, ਇਹ ਸਭ ਗੱਲਾਂ ਦਾ ਮੈਨੂੰ ਨਹੀਂ ਪਤਾ। ਤੇਰੀ ਟੈਨਸ਼ਨ ਹੈ, ਜਿਵੇਂ ਮਰਜ਼ੀ ਨਿਬੇੜ। ਨਹੀਂ, ਮੈਂ ਤਾਂ ਮਸਾਂ ਤੁਰੀ ਫਿਰਦੀ ਆ, ਮੈਂ ਕਿਸੇ ਨੂੰ ਕੀ ਸਾਂਭ ਲੂੰਗੀ? ਤਾਂ ਹੀ ਮੈਂ ਪਹਿਲਾਂ ਜਵਾਬ ਦੇਤਾ, ਭਾਈ ਮੇਰੇ ਤੇ ਨਾ ਆਸ ਰੱਖ।
ਜਮਾ ਹੀ ਸਰਿਆ ਪਿਆ ਮੰਮੀ ਦਾ। ਆ ਟਾਈਮ 'ਚ ਤਾਂ ਆਪਣੇ ਹੀ ਕੰਮ ਆਉਂਦੇ ਨੇ, ਹੋਰ ਕੌਣ ਕੰਮ ਆਊਗਾ? ਨਾਲੇ ਸੱਸ ਵੀ ਤਾਂ ਮਾਂ ਹੀ ਹੁੰਦੀ ਆ। ਪਰ ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਮਾਂ ਤਾਂ ਮਾਂ ਹੀ ਹੁੰਦੀ ਆ, ਸੱਸ ਕਾਹਨੂੰ ਮਾਂ ਬਣਦੀ ਆ? ਚੰਗਾ, ਮੈਂ ਫੋਨ ਰੱਖਦੀ ਆ।
ਮਨਦੀਪ, ਮੈਂ ਤੈਨੂੰ ਸਾਰੇ ਭਾਲ ਲਿਆ, ਤੂੰ ਇੱਧਰ ਬੈਠੀ ਐ। ਕਿਹਦੇ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ?
ਮੈਂ ਨਾ ਜੀ ਭੈਣ ਨੂੰ ਫੋਨ ਲਾਇਆ ਸੀ। ਮੈਂ ਉਹਨੂੰ ਕਹਿ ਰਹੀ ਸੀ ਕਿ ਹੁਣ ਤੂੰ ਮੇਰੇ ਕੋਲੇ ਆ ਜਾ, 2 ਮਹੀਨੇ ਮੈਨੂੰ ਸਾਂਭ ਲਈ, ਨਾਲੇ ਮੇਰਾ ਟਾਈਮ ਵੀ ਲੰਘਾ ਜੀ।
ਉਹ ਤੈਨੂੰ ਉਹਨੂੰ ਕਹਿਣ ਦੀ ਕੀ ਲੋੜ ਸੀ? ਸਾਂਭ ਤਾਂ ਤੈਨੂੰ ਮੰਮੀ ਵੀ ਲੈਂਦੀ। ਮੰਮੀ ਨੂੰ ਕੀ ਹੋਇਆ?
ਜੇ ਮੰਮੀ ਸਾਂਭ ਲੈਂਦੇ ਤਾਂ ਮੈਨੂੰ ਉਹਨੂੰ ਬੁਲਾਉਣ ਦੀ ਕੀ ਲੋੜ ਸੀ? ਬਸ ਜੀ, ਉਹਨੂੰ ਤਾਂ ਮੈਂ ਐਵੇਂ ਹੀ ਸੱਦ ਲਿਆ। ਉਹ ਵੀ ਉੱਥੇ ਇਕੱਲੀ ਰਹਿੰਦੀ ਆ। ਜੇ ਉਹ ਇੱਥੇ ਆ ਜੂਗੀ ਨਾ, ਤਾਂ ਉਹਦੇ ਨਾਲ ਮੇਰਾ ਵੀ ਮਨ ਲੱਗ ਜੂਗਾ। ਹੁਣ ਤਾਂ ਜੀ ਮੈਂ ਉਹਨੂੰ ਸੱਦ ਲਿਆ ਇੱਥੇ।
ਉਹ ਚੱਲ ਠੀਕ ਐ, ਕੋਈ ਗੱਲ ਨਹੀਂ। ਮੰਮੀ, ਇੱਧਰ ਆਇਓ।